ਅੱਜ ਸਾਡੇ ਸਿੱਖ ਵੀਰਾਂ ਦੇ ਘਰਾਂ ਚੋਂ ਨਾ ਕਿਰਪਾਨ ਲੱਭਣੀ ਬਹੁਤ ਔਖੀ ਹੋ ਗਈ ਹੈ। ਕਈ ਵਾਰ ਸਾਡੇ ਕੋਲ ਸਾਡੇ ਗੁਰਸਿੱਖ ਵੀਰ ਆਉਂਦੇ ਨੇ, ਉਹ ਆਖਦੇ ਨੇ ਕਿ ਭਾਈ ਸਾਹਿਬ, ਸਾਡੇ ਬੇਟੇ ਦਾ ਵਿਆਹ ਹੈ, ਆਨੰਦ ਕਾਰਜ ਹੈ ਤੇ 2 ਦਿਨ ਲਈ ਸਾਨੂੰ ਨਾ ਕਿਰਪਾਨ ਦੀ ਲੋੜ ਹੈ। ਖੈਰ, ਗੁਰੂ ਘਰ ਹੈ, ਕਿਰਪਾਨ ਲੈ ਜਾਂਦੇ ਨੇ, ਕੋਈ ਇਤਰਾਜ਼ ਨਹੀਂ ਹੈ। ਪਰ ਉਦੋਂ ਇਹ ਲੱਗਦਾ ਕਿ ਕਿਰਪਾਨ ਲੈਣ ਵਾਸਤੇ ਕਿਤੇ ਸਾਨੂੰ ਕਿਤੇ ਲਾਇਸੈਂਸ ਦੀ ਲੋੜ ਪੈਂਦੀ ਹੈ ਜਾਂ ਹੋਰ ਸਾਨੂੰ ਕੋਈ ਪਰੇਸ਼ਾਨੀ ਕਿ ਅਸੀਂ ਕਿਰਪਾਨ ਰੱਖ ਨਹੀਂ ਸਕਦੇ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਤੇ ਆਲਰੇਡੀ ਸਾਨੂੰ ਲਾਇਸੈਂਸ ਜਿਹੜਾ ਨਾ ਉਹ ਦਿੱਤਾ ਹੋਇਆ, ਕੋਈ ਲੋੜ ਨਹੀਂ ਲਾਇਸੈਂਸ ਲੈਣ ਦੀ, ਕਿਰਪਾਨ ਲੈਣ ਦੀ ਲੋੜ ਹੈ ਆਪਾਂ ਨੂੰ। ਇਸ ਕਰਕੇ ਸਿੱਖ ਨੂੰ ਮੈਂ ਕਹਿੰਦਾ ਕਿ ਸ਼ਸਤਰਧਾਰੀ, ਬਸਤਰਧਾਰੀ ਹੋਣਾ ਜ਼ਰੂਰ ਚਾਹੀਦਾ ਹੈ। ਤੇ ਜਿਹੜੀ ਕਿਰਪਾਨ ਹੈ ਨਾ, ਇਹ ਬਹੁਤ ਕੁਰਬਾਨੀਆਂ ਦੇ ਕੇ, ਬਹੁਤ ਸ਼ਹਾਦਤਾਂ ਦੇ ਕੇ, ਬੜੀਆਂ ਸ਼ਹੀਦੀਆਂ ਕਰਾ ਕੇ ਉਸ ਤੋਂ ਬਾਅਦ ਇਹ ਸਾਨੂੰ ਕਿਰਪਾਨ ਮਿਲੀ ਹੈ। ਤੇ ਜ਼ਰੂਰ ਤੋਂ ਜ਼ਰੂਰ ਆਪਾਂ, ਮੈਂ ਕਹਾਂਗਾ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ ਤੇ ਨਾਲ ਹੀ ਸ਼ਸਤਰਧਾਰੀ।